ਨਾਮ ਤੇ ਜੀਨੀ ਦਾ ਨਾਮ ਦੱਸੋ ਮੈਂ ਹਰਦੀਪ ਸਿੰਘ ਗਿਆਸਾ ਜਿਹੜਾ ਪ੍ਰਧਾਨ ਬੀਕੇਜੂ ਕਾਦੀਆਂ ਲੁਧਿਆਣਾ ਅੱਜ ਜੋ ਮਾਰਚ ਕਰ ਰਹੇ ਹਾਂ ਉਹ ਕੀ ਹੈ ਜ਼ਰਾ ਪ੍ਰੋਗਰਾਮ ਇਹ ਸਾਡੇ ਸੰਯੁਕਤ ਮੋਰਚੇ ਦੀ ਕਾਲ ਹੈ ਜੀ ਜੋ ਆਪਣੇ ਖੇਤੀ ਕਾਨੂੰਨਾਂ ਉਹਨਾਂ ਦੇ ਜਿਹੜੇ ਉਹਨਾਂ ਨੇ ਹੁਣ ਤੱਕ ਲਾਗੂ ਨਹੀਂ ਕਰੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ 26 ਜਨਵਰੀ ਦੇ ਦਿਨ ਦੇ ਉੱਤੇ ਅਸੀਂ ਇੱਕ ਸਰਕਾਰ ਨੂੰ ਮੈਸੇਜ ਦੇਣ ਲਈ ਆਪਣਾ ਮਾਰਚ ਕਰ ਰਹੇ ਹਾਂ ਟਰੈਕਟਰਾਂ ਤੇ ਤਿਰੰਗੇ ਝੰਡੇ ਲਾ ਕੇ ਤੇ ਆਪਣੇ ਜਥੇਬੰਦੀਆਂ ਦੇ ਝੰਡੇ ਲਾ ਕੇ ਪੂਰੇ ਆਪਣੇ ਸ਼ਹਿਰਾਂ ਦੇ ਵਿੱਚ ਬਾਕ-ਬਾਕ ਕਸਬਿਆਂ ਦੇ ਵਿੱਚ ਜਿੱਥੇ-ਜਿੱਥੇ ਜਗਾ ਵਾ ਉੱਥੇ ਅਸੀਂ ਆਪਣਾ ਇਹ ਰੋਸ ਮਾਰਚ ਕਰਾਂਗੇ ਅਸੀਂ ਇੱਥੋਂ ਤੋਂ ਕਿੱਥੇ ਲੈ ਕੇ ਚੱਲਣਾ ਅਸੀਂ ਇੱਥੋਂ ਮਾਲਵਾ ਕਾਜ ਤੋਂ ਲੈ ਕੇ ਆਪਣੇ ਆਈ.ਡੀ.ਮ ਦਫ਼ਤਰ ਸਮਰਾਲਾ ਤੱਕ ਜਾਵਾਂਗੇ ਹਾਂ ਦੱਸਿਓ ਯੂਨੀਅਨ ਦਾ ਨਾਮ ਦੱਸ ਦੋ ਯੂਨੀਅਨ ਭਾਪੀਗਾਂ ਯੂਨੀਅਨ ਲਖਵਾਲੀ ਜਿਲ੍ਹਾ ਪ੍ਰਧਾਨ ਮਨਜੀਤ ਸਿੰਘ ਜੀ ਹਸਾ ਅੱਜ ਉਹ ਜਨਕੀ ਤੱਕ ਟ੍ਰੈਕਟਰ ਮਾਰਚ ਕੀਣਾ ਇਹਦੇ ਬਾਰੇ ਥੋੜਾ ਟ੍ਰੈਕਟਰ ਮਾਰਚ ਤਾਂ ਅਜੇ ਸਰਕਾਰ ਦੇ ਕੰਮ ਖੋਲਣ ਖਾਤਰੇ ਕਰਿਆ ਹੈ ਸਰਕਾਰ ਕਹਿੰਦੀ ਹੈ ਵੀ ਇਹਨਾਂ ਨੇ ਪੁੱਛ ਕੇ ਬੰਦੇ ਨੇ ਵੀ ਇਹ ਅੱਜ ਇਹ ਦਿਖਾਉਣ ਨੂੰ ਆ ਵੀ ਆ ਦੇਖੋ ਕਿਸਾਨ ਜੀ ਉਹਨਾਂ ਦੇ ਖੱਦੇ ਤੇ ਨਿਉਤਮੋਤ ਤੇ ਵੀ ਪਬਲਿਕ ਇੱਕ ਆਉਂਦੀ ਆ ਲੋੜ ਪਈ ਤੇ ਜਿੱਦੋਂ ਵੀ ਦੋ ਦਿਨ ਦੁਪਨੇ ਰਾਤ ਚੌਕ ਨੂੰ ਜਿਵੇਂ ਗਾਇ ਤਰੱਕੀ ਹੁੰਦੀ ਆ ਖੇਤਾਂ ਸੜਕਾਂ ਤੇ ਆਉਦੇ ਨਹੀਂ ਵੀ ਇਹ ਜਿਹੜੇ ਉਹਨਾਂ ਨੇ ਕੇਤੀ ਕਾਨੂੰਨ ਦੁਆਰਾ ਦਾ ਰਹੇ ਨੇ ਸਟੇਟ ਸਰਕਾਰ ਨੂੰ ਅਰਬ ਸੈਂਟਰ ਸਰਕਾਰ ਨੂੰ ਮਜਬੂਰ ਕਰਨ ਲਈ ਵੀ ਉਹ ਆਪਣੇ ਇਨਫਾਬਸ ਲੈਣ ਸਟੇਟ ਸਰਕਾਰ ਇਹਨੂੰ ਉਹਦੇ ਬਚਾ ਵਿਧਾਨ ਸਭਾ ਦਾ ਸੈਸ਼ਨ ਛੱਡ ਕੇ ਆਪਣਾ ਖਾਦ ਵੀ ਕਰ ਗੱਲ ਕਰੀਏ ਟਰੈਕਟਰਾਂ ਦੀ ਤਾਂ ਜਿਹੜਾ ਟਰੈਕਟਰ ਆ ਜਿਹੜਾ ਕਿੰਨਾ ਕਿ ਚਿੰਤੀ ਦੇ ਵਿੱਚ ਆ ਜਿਹੜਾ ਕਿਸਾਨ ਨਿਕਲੇ ਆ ਫੜਕਾ ਤੇ। ਸਰੀਬ ਨਾਲ ਇੱਥੇ ਇੱਥੇ ਸਮਰਾਲੇ 'ਚ ਮੇਰਾ ਖਿਆਲ ਆ ਹੋਊਗਾ 500 ਦੇ ਜਿਹੜੇ ਟਰੈਕਟਰ ਹੋਊਗਾ ਜੀ। ਇਹਨੂੰ ਬੱਦੇ ਹੋ ਸਕਦਾ ਘੱਟ ਵੀ ਚਿੰਤੀ ਦਾ ਕਰੀ ਨਹੀਂ ਯਾਨੀ ਮੋਟੇ ਮੋਟੇ ਇੰਨੇ ਤਾਂ ਹੈਗੇ ਨਹੀਂ। ਭਾਗ ਨਹੀਂ ਆਪੀ ਤਸੀਲ ਲਾ ਦੇ। ਵੀ ਜਿਹੜੇ ਡਾਕਟਰ ਮਤ ਕਰਦੇ ਜਾਂ ਇੱਕ ਜਿਹੜੇ ਸਰਕਾਰਾਂ ਨੂੰ ਅਸਰ ਹੋਊਗਾ ਦਾ ਹੋਊਗਾ ਜੀ। ਲਾ ਕੇ ਹਟਾਂਗੇ ਜਿਹੜੀ ਕਹਿੰਦੇ ਨੇ ਵੀ ਇਹ ਨਾਲ ਨਹੀਂ ਬੰਦੇ। ਇਹੀ ਦੱਖਣ ਖਤਰਾ ਹੋਵੇ ਕਾ ਜਾਨੀ ਹੈਗੀ ਵੀ ਲੋਕਾਂ ਨੂੰ ਦਿਖਾਉਣਾ। ਇਸ ਸਰਕਾਰ ਕੋਈ ਕੰਮ ਹੋਦਰ ਕਰ ਤੁਹਾਨੂੰ ਦਿਖਾਉਣ ਦਾ ਕਰਦਾ ਵੀ ਇੱਕ ਸੱਦੇ ਦੇ ਉੱਤੇ ਸਾਨ ਮਜ਼ਦੂਰ ਇਕੱਠੇ ਹੁੰਦੇ ਨੇ ਠੀਕ ਹੈ ਮੈਂ ਸੁਖਵਿੰਦਰ ਸਿੰਘ ਮੀਤ ਪ੍ਰਧਾਨ ਪੰਜਾਬ ਡੀਕੇਯੂ ਰਾਜੇਵਾਲ ਤੇ ਕੀ ਕਹਣਾ ਤੁਹਾਨੂੰ ਜਿਹੜਾ ਟੱਕ ਮਰਕ ਕਰ ਜਾਇਆ ਜਿਆ ਰਹੇ ਜਨਾਜ਼ਾ ਹਰ ਟਰੈਕਟਰ ਮਾਰ ਤੇ ਜਿਹੜੇ ਬਿੱਲ ਅੱਗੇ ਸੈਂਟਰ ਸਰਕਾਰ ਲਿਆਈ ਤੇ ਜਿਹਦੀ ਰਿਪੀਲ ਕਰਕੇ ਆਪਾਂ ਅੱਗੇ ਉੱਤੇ ਸਾਲ ਬੈਠ ਕੇ ਰਿਪੀਲ ਕਰਾ ਕੇ ਆਪਾਂ ਮੁੜੇਤੀ ਹੁਣ ਅੱਜ ਸੈਂਟਰ ਸਰਕਾਰ ਫੇਰ ਉਹੀ ਕਾਨੂੰਨ ਸਟੇਟ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ ਜਿਹੜਾ ਉਹਦਾ ਖਰੜਾ ਉਹਨਾਂ ਨੇ ਭੇਜਿਆ ਵੀ ਸਟੇਟਾਂ ਨੂੰ ਇਹ ਦੋ ਵੀ ਇਹ ਲਾਗੂ ਹੋਣ ਦੁਬਾਰਾ ਅਸੀਂ ਉਹਦੇ ਵਿਰੋਧ ਚ ਦੇਸ਼ ਭਰ ਚ ਐਸਕੇਮ ਦੀ ਕਾਲ ਤੇ ਅੱਜ ਪ੍ਰੋਟੈਸਟ ਕਰ ਰਹੇ ਹਾਂ ਉਹ ਗੱਲ ਕਰੀਏ ਮੰਗਾ ਕਿਹੜੇ ਕਿਹੜੇ ਲੈ ਕੇ ਜਾਵੇ ਨਹੀਂ ਮੰਗਾ ਤਾਂ ਇਹ ਸਾਰੀਆਂ ਇਹਨਾਂ ਐਮਐਸਪੀ ਆ ਹੋਰ ਆ ਮਤਲਬ ਅੱਜ ਤਾਂ ਇਹ ਖਰੜੇ ਦੀ ਆ ਜਿਹੜਾ ਉਹਨਾਂ ਨੇ ਖਰੜਾ ਜਿਹੜਾ ਉਹ ਭੇਜਿਆ ਸਟੇਟਾਂ ਨੂੰ ਵੀ ਤੁਸੀਂ ਇਹਨੂੰ ਦੇਖੋ ਇਹਨੂੰ ਬਾਅਦ ਚੋਂ ਇਹਨੂੰ ਲਾਗੂ ਕਰੋ ਮਾਤਰ ਬਈ ਅਗਲਾ ਸਟੈਪ ਹੈ ਕਿ ਟਿਕਾ ਲਾ ਕੇ ਦੇਖਿਆ ਟੀਕੇ ਦਾ ਰੈਕਸ਼ਨ ਆ ਇਹ ਸਾਰੇ ਜਿਹੜਾ ਕਿਸਾਨੀ ਅੱਜ ਉਰੇ ਖੜੀ ਹੈ ਦੇਸ਼ ਭਰ ਚ ਮਤਲਬ ਹਰੇਕ ਚ ਆਪਾਂ ਉਰੇ ਸਮਰਾਲੇ ਚ ਖੜੇ ਆ ਇਹ ਹਰੇਕ ਸਾਰੇ ਦੇਸ਼ ਚ ਇਹਦਾ ਪੂਰਾ ਵਿਰੋਧ ਹੋ ਰਿਹਾ ਜੋ ਇਹਨੇ ਮੋਦੀ ਸਰਕਾਰ ਨੇ ਡੇਟੇ ਬਿੰਗੇ ਟੰਗਾ ਨਾਲ ਜੋ ਇਹ ਕਰ ਰਹੀ ਹੈ ਉਹ ਚਾਲਾਂ ਤੋਂ ਐਸਕੇਮ ਸचेत ਐਸਕੇਮ ਦੇ ਆਗੂ ਸचेत ਨੇ ਜੋ ਦੇਸ਼ਾਂ ਨਿਰਦੇਸ਼ ਕੇ ਨੂੰ ਵੀ ਦਿਆ ਕਰਨਗੇ ਉਹਨਾਂ ਤੇ ਅਸੀਂ ਫੁੱਲ ਚੜਾਂਗੇ ਟਰੈਕਟਰ ਮਾਰਚ ਕਰ ਰਹੇ ਨੇ ਕਿਤੇ ਮੋਟਰਸਾਈਕਲਾਂ ਨਾਲ ਮਾਰਚ ਕਰ ਰਹੇ ਨੇ ਕਿਤੇ ਗੱਡੀਆਂ ਨਾਲ ਮਾਰਚ ਕਰ ਰਹੇ ਨੇ ਅੱਜ ਸਾਰੇ ਦੇਸ਼ ਦੇ ਘੱਟੋ ਘੱਟ 500 ਜਿਲ੍ਹਿਆਂ 'ਚ ਇਸ ਤਰ੍ਹਾਂ ਦੇ ਮਾਰਚ ਹੋਣਗੇ ਪੰਜਾਬ ਵਿੱਚ ਤਾਂ ਘੱਟੋ ਘੱਟ 7-7 8-8 ਜਗ੍ਹਾ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਮਾਰਚ ਹੋਣਗੇ ਔਰ ਅਸਲ ਲੜਾਈ ਜਿਹੜੀ ਹੈ ਕੇਂਦਰ ਸਰਕਾਰ ਖੌਰਫੀਲ ਦਾ ਖੜਾ ਨਹੀਂ ਚੜਦੀ ਅਸੀਂ ਜਿਹੜੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਤੇ ਇਹ ਕਿਤੇ ਮੋਰਚੇ 'ਚ ਉਹਨਾਂ ਨੂੰ ਡੇਢੇ ਟੰਗ ਨਾਲ ਲਾਗੂ ਕਰਨ ਵਾਸਤੇ ਉਹਨਾਂ ਨੇ ਇੱਕ ਮਾਰਕੀਟਿੰਗ ਦਾ ਖਰੜਾ ਨਵਾਂ ਜਾਰੀ ਕਰ ਦਿੱਤਾ ਹੈ ਇੱਥੇ ਕਿਸਾਨ ਅੰਦੋਲਨ ਚੱਲ ਰਿਹਾ ਇੱਕ ਸਾਲ ਤੋਂ ਢੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ ਇਹਨਾਂ ਮੰਗਾਂ ਤੇ ਸਾਰੇ ਦੇਸ਼ ਦਾ ਕਿਸਾਨ ਇਕਮੁੱਠ ਹੋ ਗਿਆ ਹੈ ਔਰ ਸਰਕਾਰ ਆਪਣਾ ਤਾਕਤ ਦਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਦੇਸ਼ ਦਾ ਕਿਸਾਨ ਇੱਕ ਪਾਸੇ ਖੜਾ ਹੋ ਗਿਆ ਹੈ ਇਹ ਕਹਿੰਗੇ ਮੈਂ ਤਾਂ ਹੁਣ ਕੋਣ ਜਿੱਤਦਾ ਜਿੰਨੀ ਦੇਰ ਤੱਕ ਕਾਰਪੋਰੇਟ ਦਾ ਖੜਾ ਹੈ ਸਰਕਾਰ ਨਹੀਂ ਛੱਡੇਗੀ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ ਲੋਕਾਂ ਤੋਂ ਬਿਨਾਂ ਸਰਕਾਰ ਕੁਝ ਨਹੀਂ ਹੁੰਦੀ ਅੱਜ ਵੱਡਾ ਤਬਕਾ ਦੀ ਸਟਾਈਕ ਕਿਸਾਨ ਔਰ ਇਹ ਵੀ ਸਮਝਣਾ ਚਾਹੀਦਾ ਜਿਹੜੇ ਦੂਜੇ ਵਰਗ ਨੇ ਉਹਨਾਂ ਨੂੰ ਕਿਸਾਨਾਂ ਦਾ ਅੰਦੋਲਨ ਇੱਕ ਕੰਦ ਹੈ ਸਰਕਾਰ ਦੇ ਸਾਹਮਣੇ ਜੀ ਕੰਦ ਟੁੱਟ ਗਈ ਆ ਦੁਕਾਨ ਜਿਹੜੇ ਦੁਕਾਨਦਾਰ ਵੀ ਸਾਡੇ ਬੈਠੇ ਨੇ ਵਪਾਰੀ ਬੈਠੇ ਨੇ ਇਹਨਾਂ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਵਿੱਚ ਕਾਬੂ ਕਰ ਲੈਣਾ ਵੱਡੇ ਵੱਡੇ ਮਾਲ ਖੋਲ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਦੇਣਾ ਨਾ ਕੋਈ ਦੁਕਾਨ ਬਚੇਗੀ ਨਾ ਕੋਈ ਵਪਾਰੀ ਬਚੇਗਾ ਤੇ ਇਸ ਲਈ ਕਿਸਾਨ ਅੰਦੋਲਨ ਦਾ ਸਭ ਨੂੰ ਸਾਥ ਦੇਣਾ ਚਾਹੀਦਾ ਹੈ ਫਿਰ ਇੱਕ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਕਿਸਾਨ ਤਾਂ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ ਫਿਰ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਤਾਂ ਤੁਹਾਡੀ ਮਦਦ ਤੇ ਖੜੇ ਨੇ ਇਹ ਤਾਂ ਤੁਹਾਡੀ ਇੱਕ ਕੰਦ ਹੈ ਜੇ ਇਹ ਟੁੱਟਵੀਂ ਕੰਧ ਤਾਂ ਦੇਸ਼ ਵਿੱਚ ਕੁਝ ਨਹੀਂ ਰਹਿਣਾ ਸਾਰਾ ਕੁਝ ਕਾਰਪੋਰੇਟ ਦੇ ਹੱਥਾਂ ਚਲਾ ਜਾਏਗਾ ਇਹ ਸਾਰੇ ਦੇਸ਼ ਵਿੱਚ ਅੱਜ ਕਿਸਾਨ ਕਿਸਾਨੀ ਨੇ ਇੱਕ ਕਰਵਟ ਨਹੀਂ ਹੈ ਕਿਸਾਨਾਂ ਨੇ ਮਜ਼ਦੂਰਾ ਨੇ ਮਿਹਨਤਕਸ਼ ਲੋਕਾਂ ਨੇ ਸਾਰਿਆਂ ਨੇ ਅੱਜ ਸਾਰੇ ਦੇਸ਼ ਵਿੱਚ ਵਿਰੋਧ ਕਰਨਾ ਸ਼ੁਰੂ ਕੀਤਾ ਹੈ ਔਰ ਇਹ ਦਿਨ ਜੀਤੇ ਸਾਬਤ ਨਿਕਲਣਗੇ ਸਰਕਾਰ ਨੂੰ ਝੁਕਣਾ ਪਏਗਾ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਅਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV